ਹਾਏ ਹਾਏ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਹੋ ਗਏ, ਹਾਏ ਹਾਏ, ਹਾਏ ਹਾਏ।
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ ਮਸਲਾ ਤੁਹਾਡਾ?
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਕੀ ਨਾਮ ਹੈ ਤੇ ਕੀ ਧਰਨਾ ਲਗਾਇਆ, ਤੀਜਾ ਦਿਨ ਹੋ ਗਿਆ ਤੁਹਾਨੂੰ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਰਵੀ ਪ੍ਰਧਾਨ, ਸੀਵਰੇਜ ਵਰਕਰ ਯੂਨੀਅਨ ਦਾ ਜੀ ਪ੍ਰੈਜ਼ੀਡੈਂਟ ਹਾਂ ਮੈਂ। ਸਾਡਾ ਜਿਹੜਾ ਅੱਜ ਧਰਨਾ ਚੱਲ ਰਿਹਾ ਹੈ, ਅਸੀਂ ਲਾਇਆ ਹੈ, ਕਾਰਜਕਾਰੀ ਇੰਜੀਨੀਅਰ ਦੇ ਲਾਇਆ ਸੀ 2 ਦਿਨ ਪਹਿਲਾਂ, ਹੁਣ ਅਸੀਂ ਆ ਗਏ ਨਿਗਰਾਨ ਇੰਜੀਨੀਅਰ, ਮੁੱਖ ਇੰਜੀਨੀਅਰ ਸਾਹਿਬ ਦੇ ਆਪਣੇ ਇੱਥੇ ਸਰਕਲ ਦਫ਼ਤਰ। ਤੇ ਅੱਜ ਤੀਜਾ ਦਿਨ ਹੈ ਸਾਡਾ ਧਰਨੇ ਦਾ। ਸਰ, ਅਸੀਂ ਧਰਨਾ ਲਾਇਆ ਜਿਹੜਾ ਤੁਹਾਨੂੰ ਪਤਾ ਹੀ ਹੈ, 10 ਸਾਲ ਤਰਵੈਣੀ ਕੰਪਨੀ ਨੇ ਪਹਿਲਾਂ ਬਠਿੰਡੇ ਸ਼ਹਿਰ ਦਾ ਬਹੁਤ ਬੁਰਾ ਹਾਲ ਕੀਤਾ ਹੋਇਆ ਹੈ। ਤੇ ਫਿਰ ਵੀ ਸਾਡੇ ਸੀਵਰੇਜ ਬੋਰਡ ਦੇ ਅਧਿਕਾਰੀ, ਨਗਰ ਨਿਗਮ ਦੇ ਅਧਿਕਾਰੀ, ਉਹ ਫੇਰ ਤੋਂ ਤਰਵੈਣੀ ਕੰਪਨੀ ਨੂੰ ਟੈਂਡਰ ਦੇ ਰਹੇ ਨੇ ਤੇ ਹੋਰ ਕੰਪਨੀਆਂ ਲਿਆ ਰਹੇ ਨੇ ਬਠਿੰਡੇ ਸ਼ਹਿਰ 'ਚ। ਤੇ ਇਸ ਕਰਕੇ ਸੀਵਰਮੈਨ ਸਾਥੀ ਤੇ ਪੰਪਰੇਟਰ ਯੂਨੀਅਨ, ਮਾਲੀ, ਬੇਲਦਾਰ ਜਿੰਨੇ ਵੀ ਸਾਥੀ ਨੇ ਸਾਡੇ, ਰਲ ਕੇ ਅਸੀਂ ਇੱਕ ਲੈਵਲ ਤੇ ਬਹਿ ਕੇ, ਇੱਕ ਮੰਚ ਤੇ ਬਹਿ ਕੇ ਅਸੀਂ ਧਰਨਾ ਦੇ ਰਹੇ ਨੇ। ਤੇ ਜਿੰਨੇ ਵੀ ਕੰਪਨੀ ਆਊਗੀ, ਅਸੀਂ ਟੈਂਡਰ ਨਹੀਂ ਲਾਣ ਦੇਣਾ ਉਹਨਾਂ ਨੂੰ। ਸਾਡੀ ਮੰਗ ਆਹੀ ਹੈ ਵੀ ਸਿੱਧੇ ਮਹਿਕਮੇ ਅਧੀਨ ਕੰਮ ਕੀਤੇ ਜਾਣ ਸਾਡੇ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਪਿਛਲੇ ਦੌਰਾਨ 597 ਦੀ ਪੋਸਟ ਨਿਕਲੀ ਸੀ ਸੀਵਰਮੈਨਾਂ ਦੀ ਤੇ ਸਫਾਈ ਸੇਵਕਾਂ ਦੀ। ਤੇ ਅਸੀਂ ਮੰਗ ਕਰ ਰਹੇ ਹਾਂ 597 ਚ ਜਿੰਨੇ ਵੀ ਸਾਡੇ ਸੀਵਰਮੈਨ ਸਾਥੀ ਆ ਰਹੇ ਨੇ, ਪਹਿਲ ਦੇ ਆਧਾਰ ਤੇ ਉਹਨਾਂ ਦਾ ਹੱਲ ਕੀਤਾ ਜਾਵੇ। ਜੇਕਰ ਹੱਲ ਨਹੀਂ ਕੀਤਾ ਗਿਆ ਤਾਂ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ ਤੇ ਸੋਮਵਾਰ ਤੋਂ ਸਾਡਾ ਧਰਨਾ ਅਣਮਿੱਥੇ ਸਮੇਂ ਲਈ ਨਗਰ ਨਿਗਮ ਦੇ ਗੇਟ ਮੂਹਰੇ ਲੱਗੂਗਾ, ਕਿਉਂਕਿ ਅਸੀਂ ਬੜੇ ਹੀ ਸ਼ਾਂਤ ਮਤੇ ਨਾਲ ਚੱਲ ਰਹੇ ਸੀ। ਸਾਡੇ ਮੇਅਰ ਸਾਹਿਬ ਦਾ ਫੋਨ ਆਇਆ ਸੀ ਤੇ ਅਸੀਂ ਉਹਨਾਂ ਦੇ ਕਹਿਣ ਤੇ ਅਸੀਂ ਜਿਹੜੀ ਐਮਰਜੈਂਸੀ ਕੰਪਲੇਂਟਾਂ ਸੀ ਉਹ ਹੱਲ ਕਰੀ ਜਾਂਦੇ ਆ। ਜਿਹੜੀ ਗੱਡੀਆਂ ਸਾਡੀਆਂ ਚੱਲ ਰਹੀਆਂ ਸੀ, ਸੈਕਸ਼ਨ ਮਸ਼ੀਨ ਜੈਟਿੰਗ, ਉਹ ਚਲਾ ਕੇ ਅਸੀਂ ਐਮਰਜੈਂਸੀਆਂ ਕੰਪਲੇਂਟਾਂ ਕਰਾਈ ਜਾਂਦੇ ਨੇ। ਜੇਕਰ ਸਾਡਾ 26 ਤਰੀਕ ਨੂੰ ਮੇਅਰ ਸਾਹਿਬ ਨੇ ਆਣਾ, 26 ਤਰੀਕ ਨੂੰ ਆ ਕੇ ਮੇਅਰ ਸਾਹਿਬ ਸਾਡੇ ਨਾਲ ਵਿਚਾਰ ਵਟਾਂਦਰਾ ਨਹੀਂ ਕਰਦੇ, ਸੋਮਵਾਰ ਤੋਂ ਅਸੀਂ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਾਂਗੇ ਨਗਰ ਨਿਗਮ ਵਿੱਚ। ਤੇ ਅਗਰ ਨਗਰ ਨਿਗਮ ਗੇਟ ਮੂਹਰੇ ਬਹਿ ਕੇ ਜੇਕਰ ਸਾਡਾ ਤਾਂ ਵੀ ਹੱਲ ਨਹੀਂ ਹੋਇਆ, ਫਿਰ ਅਸੀਂ ਮੋਟਰਾਂ ਬੰਦ ਕਰਾਵਾਂਗੇ ਬਰਸਾਤੀ ਜਿੰਨੀ ਵੀ ਲੱਗੀ ਸੀਵਰਮੈਨਾਂ ਦੀ।
ਮੇਨ ਮੰਗ।
ਸਰ, ਮੇਰਾ ਨਾਮ ਸੁਖਚੈਨ ਸਿੰਘ, ਸੀਨੀਅਰ ਆਗੂ PWD Field and Workshop Worker Union Punjab branch sewerage board ਜ਼ਿਲ੍ਹਾ। ਸਾਡਾ ਜੋ ਸੰਘਰਸ਼ ਹੈ, ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆ, ਰਵੀ ਜੀ ਨੇ, ਸੀਵਰਮੈਨ ਵਰਕਰ ਯੂਨੀਅਨ ਦੇ ਪ੍ਰਧਾਨ ਨੇ, ਤਾਂ ਅਸੀਂ ਵੀ ਇਹਨਾਂ ਦੀਆਂ ਜਿਹੜੀ ਹੈਗੀਆਂ ਮੰਗਾਂ ਨਾਲ ਸਹਿਮਤ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਕਾਲੀਆਂ ਦੀ ਸਰਕਾਰ ਆਈ, ਉਹ ਨੋਟੀਫਿਕੇਸ਼ਨ ਕਰਕੇ ਵੀ ਕੱਚਿਆਂ ਨੂੰ ਪੱਕੇ ਕਰਨਾ ਹੈ। ਨਵੀਂ ਸਰਕਾਰ ਆਈ, ਉਹਨਾਂ ਨੇ ਨੋਟੀਫਿਕੇਸ਼ਨ ਰੱਦ ਕਰਤਾ ਕਾਂਗਰਸ ਨੇ 5 ਸਾਲ ਦੇ ਵਿੱਚ। ਉਦੋਂ ਬਾਅਦ ਆਪ ਸਰਕਾਰ ਆਈ, ਉਹਨਾਂ ਨੇ ਨਵਾਂ ਅਸੀਂ ਪਾਲਿਸੀ ਬਣਾ ਰਹੇ ਹਾਂ। ਕਹਿਣ ਦਾ ਭਾਵ ਲਗਾਤਾਰ ਬਹੁਤ ਘੱਟ ਤਨਖਾਹ ਤੇ ਕੰਮ ਕਰਦੇ ਜਿਹੜੇ ਆਊਟਸੋਰਸ ਕਾਮੇ ਹੈ, ਚਾਹੇ ਉਹ ਸੀਵਰਮੈਨ ਹੋਣ, ਮਾਲੀ ਕਮ ਚੌਕੀਦਾਰ ਹੋਣ ਜਾਂ ਪੰਪ ਆਪਰੇਟਰ ਹੋਣ, ਕਿਸੇ ਵੀ ਕੈਟਾਗਰੀ ਦੇ ਜਿਹੜੇ ਮੁਲਾਜ਼ਮ ਨੇ, ਉਹ ਬਹੁਤ ਹੀ ਤਰਾਸਦੀ ਦੇ ਸਮੇਂ 'ਚੋਂ ਲੰਘ ਰਹੇ ਹੈ। ਉਹਨਾਂ ਦਾ ਜਿਹੜਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਵਿਖੇ 26-26 ਹਜ਼ਾਰ ਰੁਪਈਆ ਉਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ, ਪਰ ਸਾਡੇ ਜਿਹੜੇ ਕਿਰਤ ਵਿਭਾਗ ਹੈ, ਪੰਜਾਬ ਸਰਕਾਰ ਦੇ ਅਧੀਨ ਹੈ ਜਿਹੜਾ, ਉਹਦੇ ਵੱਲੋਂ ਜਿਹੜੀਆਂ ਸਾਡੀਆਂ ਉਜਰਤਾਂ ਸਾਲ ਦੇ ਵਿੱਚ ਦੋ ਵਾਰੀ 100-100 ਰੁਪਈਆ, 50-50 ਰੁਪਈਏ ਵਧਾਈਆਂ ਜਾ ਰਹੀਆਂ, ਜਦੋਂ ਕਿ ਮਹਿੰਗਾਈ ਸਿਖਰਾਂ ਤੇ ਚੱਲ ਰਹੀ ਹੈ ਤੇ ਉਹਨਾਂ ਨੂੰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਿੱਚ, ਬੱਚਿਆਂ ਦੀ ਪੜ੍ਹਾਈ ਵਿੱਚ ਬਹੁਤ ਦਿੱਕਤ ਆ ਰਹੀ ਹੈ। ਬਹੁਤ ਔਖਾ ਅੱਜ ਦੇ ਟਾਈਮ ਵਿੱਚ ਜਿਹੜਾ ਗੁਜ਼ਾਰਾ ਕਰਨਾ। ਸੋ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਤੇ ਇੱਥੋਂ ਦੇ ਜਿਹੜੀ ਸਾਡੀ ਕਾਰਪੋਰੇਸ਼ਨ ਹੈ ਜੋ ਕਿ ਟੈਂਡਰ ਲਾਉਣ ਜਾ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਤਰਵੈਣੀ ਕੰਪਨੀ ਹੈ, ਉਹਨਾਂ ਨੇ ਪਿਛਲੇ 10 ਸਾਲ ਵਿੱਚ ਸ਼ਹਿਰ ਦਾ ਜਮਾਂ ਬੇੜਾ ਗਰਕ ਕਰਤਾ। ਇਹ ਤਾਂ ਸਾਡੇ ਜਿਹੜੇ ਮੁਲਾਜ਼ਮ ਸੀ, ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਚਾਹੇ ਸੀਵਰਮੈਨ ਹੋਣ, ਚਾਹੇ ਕੋਈ ਹੋਰ ਕਿਸੇ ਕੈਟਾਗਰੀ ਦੇ ਹੋਣ, ਵਾਟਰ ਸਪਲਾਈ ਸਕੀਮਾਂ ਦੇ ਸਾਥੀ ਹੋਣ, ਵੀ ਉਹਨਾਂ ਨੇ ਆਪਦੇ ਪੱਧਰ ਤੇ ਬੜਾ ਜਿਹੜਾ ਹੈਗਾ ਵਧੀਆ ਕੰਮ ਕਰਕੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰ ਜਿਹੜੇ ਸਾਡੇ ਅਧਿਕਾਰੀ ਹੈ, ਉਹ ਲਗਾਤਾਰ ਜਿਹੜਾ ਇਹਨਾਂ ਗੱਲਾਂ ਦੇ ਪ੍ਰਤੀ ਲਾਪਰਵਾਹ ਚੱਲ ਰਹੇ ਨੇ। ਉਹਨਾਂ ਨੂੰ ਸਿਰਫ ਆਪਣੇ ਜਿਹੜੇ ਪਈ ਹੈ ਵੀ ਸਾਡਾ ਜਿਹੜਾ ਕੰਮ ਚੱਲਦਾ ਰਹੇ। ਉੱਚੀਆਂ ਪੋਸਟਾਂ ਜਿਹੜੀਆਂ, ਉਹਨਾਂ 'ਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ। ਥੱਲੜਾ ਜਿਹੜਾ ਸਾਡਾ ਫੀਲਡ ਦਾ ਕੈਡਰ ਹੈ, ਉਹ ਲਗਾਤਾਰ ਖਤਮ ਕੀਤਾ ਜਾ ਰਿਹਾ ਹੈ, ਜਿਹਦੇ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਵਿੱਚ ਜੇਕਰ ਸਾਡੀਆਂ ਜਿਹੜਾ 8 ਤਰੀਕ ਨੂੰ ਫਿਰ ਟੈਂਡਰ ਹੋਣ ਜਾ ਰਿਹਾ ਹੈ, ਅਸੀਂ ਉਹਦਾ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
ਜਿੰਦਾਬਾਦ, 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 ਜਿੰਦਾਬਾਦ। ਦੱਬ ਕੇ ਪਿੱਟੋ ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ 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 ਹਾਏ। ਸੀਵਰੇਜ ਬੋਰਡ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਦੇ ਉੱਚ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਗਮ ਦੇ ਉੱਚ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੱਬ ਕੇ ਪਿੱਟੋ ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ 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 ਹਾਏ। ਤੇਰੀ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।